ਕੀ ਨਾਂ ਵੀਰ ਜੀ ਆਪਣਾ ਜੀ?
ਮੇਰਾ ਨਾਮ ਪ੍ਰਤਾਪ ਸਿੰਘ।
ਤੇ ਜਿਹਦੇ ਵੀਰ ਨੂੰ ਗੋਲੀ ਵੱਜੀ, ਉਹਦਾ ਨਾਂ ਕੀ ਸੀ?
ਉਹਦਾ ਨਾਮ ਪਰਮਜੀਤ ਸਿੰਘ ਜੀ।
ਕਾਹਦਾ ਕੰਮ ਕਰਦਾ?
ਉਹ ਸਿਲੰਡਰਾਂ ਦਾ ਕੰਮ ਕਰਦਾ ਸੀ।
ਕੀ ਗੱਲਬਾਤ ਕੀ ਹੋਈ ਸਾਰੀ ਅੱਜ?
video ਸਿਲੰਡਰ ਲਾ ਕੇ ਇੱਧਰ ਘਾਟਾਂ ਥਾਣੀ ਆ ਰਿਹਾ ਸੀ ਤੇ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਤੇ ਪੇਮੈਂਟ ਖੋਹ ਲਈਆਂ ਸਾਰੀਆਂ ਤੇ ਫੋਨ ਵੀ ਲੈ ਗਏ ਉਹਦਾ। ਵੀਰ ਨੇ ਮੁਕਾਬਲਾ ਕੀਤਾ, ਪਰ ਨਹੀਂ, ਉਹਨਾਂ ਦੇ ਜਦੋਂ ਗੋਲੀਆਂ ਵੱਜੀਆਂ ਫਿਰ ਬੇਵੱਸ ਹੋ ਗਿਆ। ਫਿਰ ਉਹਨੇ ਗੱਡੀ ਭਜਾਈ ਆ ਤੇ ਪਹਿਲਾਂ ਥਾਣੇ ਗਿਆ ਵਾ, ਥਾਣੇ ਰਿਪੋਰਟ ਕਰਾ ਕੇ ਫਿਰ ਸਿਵਲ ਹਸਪੀਟਲ ਚਲਾ ਗਿਆ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਸਦਰ ਥਾਣਾ।
ਥਾਣਾ ਸਦਰ ਪੈਂਦਾ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸਿਵਲ ਹਸਪੀਟਲ ਚਲੇ ਗਿਆ ਜੀ ਤੇ ਫਿਰ ਉੱਥੇ ਟ੍ਰੀਟਮੈਂਟ ਚੱਲਿਆ ਜੋ ਵੀ, ਫਿਰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ ਇਹਨਾਂ ਨੂੰ। ਹਾਂਜੀ।
ਹੁਣ ਕੀ ਮੰਗ ਕਰਦੇ, ਜਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਜਿੱਦਾਂ ਤੇ ਵੀ ਬਹੁਤ ਮਾਤੜ ਬੰਦੇ ਆ?
ਬਹੁਤ ਗਰੀਬ ਬੰਦੇ ਆ, ਪੇਮੈਂਟਾਂ ਵੀ ਖੋਹ ਲਈਆਂ। ਵੇਖੋ, 70 ਸਿਲੰਡਰ ਹੀ, ਇਹ 17 ਸਿਲੰਡਰਾਂ ਦੀਆਂ ਪੇਮੈਂਟਾਂ ਸੀ। ਤੇ ਹੁਣ ਬਾਏ ਜਿਹੜੇ ਜਿੱਥੇ ਵੀ ਕੰਮ ਕਰਦੇ ਆ ਏਜੰਸੀ ਵਾਲਾ, ਉਹਨਾਂ ਪੈਸੇ ਤੇ ਮੰਗਣੇ ਇਹਨਾਂ ਕੋਲੋਂ।
ਬਿਲਕੁਲ।
ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਇਹੋ ਜਿਹੇ ਹਾਲਾਤਾਂ ਤੋਂ ਇਹ ਗੁਜ਼ਰ ਰਹੇ ਆ, ਗਰੀਬ ਬੰਦੇ ਆ। ਦੋ ਪਰਿਵਾਰ ਪਾਲ ਲਿਆ ਵੀਰ। ਇੱਕ ਵੀਰ ਦੀ, ਇਹਦੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ। ਹਾਂਜੀ, ਤੇ ਇਸ ਲਈ ਇਨਸਾਫ ਦਿਵਾਓ।
ਸਰ, ਇੱਕ ਰਸੂਲਪੁਰ ਗੋਲੀ ਚੱਲਣ ਦੀ ਸਰ ਘਟਨਾ ਸਾਹਮਣੇ ਆਈ, ਕੀ ਸਰ ਮਾਮਲਾ ਹੈ, ਕੀ ਕਾਰਵਾਈ ਕੀਤੀ ਗਈ?
ਉਹਦੇ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਡੇ ਐਸਐਚਓ ਸਾਹਿਬ ਨੂੰ, ਕਸ਼ਮੀਰ ਸਿੰਘ ਜੀ ਨੂੰ, ਸਦਰ ਥਾਣੇ ਤਰਨਤਾਰਨ ਦੇ ਵਿੱਚ ਵੀ ਉੱਥੇ ਕੀ ਪਰਮਜੀਤ ਪੁੱਤਰ ਹਰਬੰਸ ਸਿੰਘ ਰਸੂਲਪੁਰ ਦਾ ਹੈਗਾ ਤੇ ਗੈਸ ਏਜੰਸੀ 'ਚ ਕੰਮ ਕਰਦਾ ਹੈਗਾ, ਸੂਦ ਗੈਸ ਏਜੰਸੀ। ਤੇ ਇਹਦੇ ਨਾਲ ਇੱਕ ਕਿੱਦਾਂ ਕੈਲੰਡਰ ਸੀਗਾ ਤੇ ਇਹਨਾਂ ਨੇ ਵਾਸ਼ਰੂਮ ਵਾਸਤੇ ਗੱਡੀ ਰੋਕੀ ਆਪਣੀ। ਜਿੱਥੇ ਗੱਡੀ ਰੋਕੀ ਸੀ ਉੱਥੇ ਤਿੰਨ ਮੁੰਡੇ ਪਹਿਲੇ ਖੜੇ ਸੀਗੇ ਤੇ ਜਿਸ ਵੇਲੇ ਉਹ ਵਾਸ਼ਰੂਮ ਕਰਨ ਲੱਗ ਪਏ ਤੇ ਉਹ ਤਿੰਨੋਂ ਮੁੰਡੇ ਇਹਦੇ ਕੋਲ ਆ ਕੇ ਕਹਿੰਦੇ ਵੀ ਸਾਨੂੰ ਆਪਣਾ ਮੋਬਾਈਲ ਦੇ ਦਿਓ। ਉਹ ਕਹਿੰਦਾ ਮੈਂ ਮੋਬਾਈਲ ਨਹੀਂ ਲੈਣਾ, ਇਹਨਾਂ ਦੇ ਹੱਥਾਪਾਈ ਹੋ ਗਈ। ਤੇ ਹੁਣ ਚੋਂ ਇੱਕ ਬੰਦੇ ਨੇ ਕੱਢ ਕੇ ਤੇ ਉਹਦੇ ਫਾਇਰ ਕੀਤੇ ਹੈਗੇ ਤੇ ਉਹਦੇ ਪੈਰ 'ਚ ਫਾਇਰ ਲੱਗਿਆ ਗਿਆ ਪਰਮਜੀਤ ਦੇ। ਉਹਨੂੰ ਹਸਪੀਟਲ ਭੇਜਿਆ ਹੈ, ਉਹਦਾ ਬਿਆਨ ਵਗੈਰਾ ਲਿਖਣਾ ਹੈਗਾ ਤੇ ਜੋ ਬਿਆਨ ਲਿਖਾਏਗਾ ਉਸ ਹਿਸਾਬ ਨਾਲ ਉਹਦੀ ਕਾਰਵਾਈ ਕੀਤੀ ਜਾਏਗੀ।
ਕੋਈ ਸਰ ਪੈਸਾ ਵੀ ਕੋਈ ਖੋਹ ਵੀ ਹੋਈ ਗਈ?
ਉਹ ਹੁਣ ਹਲੇ ਬਿਆਨ ਲਿਖਣਾ ਹੈਗਾ ਹਲੇ, ਜੇ ਬਿਆਨ 'ਚ ਲਿਖਾਏਗਾ, ਪੈਸੇ ਹੋਣਗੇ ਤੇ ਪਤਾ ਲੱਗ ਜਾਏਗਾ ਕਿੰਨੇ ਪੈਸੇ ਹੈਗੇ।
ਪਰਿਵਾਰ ਵਾਲੇ ਕਹਿ ਰਹੇ ਕੋਈ 50, 60, 70 ਹਜ਼ਾਰ ਰੁਪਇਆ ਹੈਗਾ ਸੀ, ਖੋਹ ਕੇ ਲੈ ਗਏ ਜੀ ਉਹ।
ਪਰ ਜਿਹੜੇ ਮੌਕੇ ਤੇ ਪਰਿਵਾਰ ਨਹੀਂ ਨਾ ਸੀਗਾ, ਮੌਕੇ ਤੇ ਉਹੀ ਬੰਦਾ ਸੀਗਾ ਜਿਹਦੇ ਨਾਲ ਵਾਰਦਾਤ ਹੋਈ ਹੈਗੀ ਹੈ। ਉਹ ਜੋ ਕਹੇਗਾ, ਭਾਵੇਂ 50 ਹੋਣਗੇ, ਭਾਵੇਂ 10 ਹੋਣਗੇ, ਤੇ ਉਹ ਸਾਰੇ ਜੋ ਕਹੇਗਾ ਉਹੀ ਲਿਖਿਆ ਜਾਏਗਾ ਨਾਲ।
ਠੀਕ ਹੈ, ਠੀਕ।
Delhi crime nationalnews, नज़र सब पर।